ਮੇਰੇ ਠਾਕੁਰ ਤੇਰਾ ਹੱਕ ਅਦਾ ਨਹੀਂ ਕਰ ਸਕਦੀ, ਮੇਰੇ ਠਾਕੁਰ ਤੇਰਾ ਹੱਕ ਅਦਾ ਨਹੀਂ ਕਰ ਸਕਦੀ। ਜੇ ਤੂੰ ਨਾ ਦੇਂਦਾ ਠੰਡੀ ਛਾਂ, ਜੇ ਤੂੰ ਨਾ ਦੇਂਦਾ ਠੰਡੀ ਛਾਂ, ਜੇ ਤੂੰ ਨਾ ਦੇਂਦਾ।
ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ।
तू मेरा है मैं तेरा, ये रिश्ता टूटे ना। मेरे राम राम राम, मेरे ਰਾਮ ਰਾਮ ਰਾਮ, ਮੇਰੇ ਰਾਮ ਰਾਮ।
सभी मित्तल परिवार की ओर से आपसे
ਬਹੁਤ ਵਧੀਆ ਸਰਾਂ ਬਣਾਈ ਹੈ, ਮੈਂ ਇਹਨਾਂ ਨੂੰ ਬੜਾ ਪੁੰਨ ਦਾ
निवेदन है कि शेल्टर होम में कैंटीन के बिल्कुल समक्ष
ਜਿਵੇਂ ਇਹਨਾਂ ਨੇ ਸੇਵਾ ਕੀਤੀ ਹੈ, ਮੈਂ ਸਾਰਿਆਂ ਨੂੰ ਬੇਨਤੀ
ਲੰਗਰ ਹਾਲ
ਕਰਦਾ ਹਾਂ, ਜਿਹਦੇ ਕੋਲੇ ਚੰਗੇ ਸਾਧਨ ਹੈ ਕਿ ਇਹ ਜੀ
अवश्य
ਦੇ ਕੰਮ ਕਰਨ, ਤਾਂ ਹੀ ਆਪਣਾ ਪੰਜਾਬ ਅੱਗੇ
ਸਰ, 1235 ਜਿਹੜੇ ਨਾਮੀਨੇਸ਼ਨ ਜਿਹੜੇ ਰੱਦ ਕੀਤੇ ਆ ਜੀ ਸਰਕਾਰ।
ਤੁਸੀਂ ਹੈਰਾਨ ਰਹਿ ਜਾਓਗੇ, ਤਰਨਤਾਰਨ ਜ਼ਿਲ੍ਹੇ 'ਚ ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ, ਕਿ ਕਈ ਜ਼ਿਲ੍ਹਿਆਂ ਤੋਂ ਉਹਨਾਂ ਨੇ ਸਾਫ਼ ਹੀ ਕਰਤਾ, ਕਹਿੰਦੇ ਆਮ ਆਦਮੀ ਪਾਰਟੀ 'ਚ ਰੱਦ ਹੈ। ਇਹਦਾ ਮਤਲਬ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਹੀ ਇੰਨੇ ਅਨਪੜ੍ਹ ਹੈਗੇ, ਉਹਨੇ ਆਪਣੇ ਕਾਗਜ਼ ਸਹੀ ਨਹੀਂ ਕੀਤੇ। ਆ ਸਹੀ ਮਾਇਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ। ਪਹਿਲੇ ਤੁਸੀਂ ਨੇ ਪੁਲਿਸ ਵਰਤੀ, ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਹੈ ਕਿ ਕੋਸ਼ਿਸ਼ ਕੀਤੀ ਰੋਕਣ ਦੀ, ਕਾਗਜ਼ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ, ਪਰ ਹਿੰਮਤ ਨਾਲ ਜੋ ਪਾ ਵੀ ਗਏ। ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਹੁਣ ਕੈਂਸਲ ਕਰ ਦਿਓ ਜੀ। ਜਾਂ ਤਾਂ ਪਹਿਲੇ ਹੀ ਕਹਿੰਦੇ ਇਲੈਕਸ਼ਨ ਕਰਾਉਣਾ ਹੀ ਨਹੀਂ, ਨਾ ਹੀ ਕਰਾਉਂਦੇ, ਇਹ ਤੋਂ ਚੰਗਾ।
2.5 ਲੱਖ।